ਜਿਵੇਂ ਜਿਸ ਹਿਸਾਬ ਨਾਲ ਇਹ ਗੁਰਪੁਰਬ ਮਨਾ ਰਹੇ ਕਿ ਹੋਰਡਿੰਗ ਤੇ ਵੀ ਦੇਖਿਆ ਹੋਣਾ, ਪੂਰੇ ਸ਼ਹਿਰ ਦੇ ਵਿੱਚ, ਮੋਹਾਲੀ, ਚੰਡੀਗੜ੍ਹ ਵਿੱਚ ਲੱਗਾ ਹੈ। ਇਹ ਸਿਰਫ ਕੀ ਚੀਜ਼ ਨੂੰ ਦੀ ਸ਼ਰਧਾ ਨਾਲ ਮਨਾਇਆ ਜਾਵੇ ਤੇ ਹੋਰਡਿੰਗ ਦੀ ਲੋੜ ਹੀ ਨਹੀਂ ਮੈਨੂੰ ਇਸ ਹਿਸਾਬ ਨਾਲ ਤਾਂ।
ਬਹੁਤ ਵੱਡੇ ਪੱਧਰ ਤੇ ਘਾਣ ਹੈ। ਅਸੀਂ ਕੱਲ੍ਹ ਜਲੰਧਰ ਜਾ ਕੇ ਆਏ ਹਾਂ। ਮੈਨੂੰ ਲੱਗਦਾ ਵੀ ਸਾਰੇ ਪੰਜਾਬ ਭਰ 'ਚ ਬਹੁਤ ਵੱਡੀ ਮਾਤਰਾ 'ਚ ਜੋ ਇਹ ਬੋਰਡ ਫਲੈਕਸਾਂ ਲੱਗੀਆਂ ਨੇ, ਬਹੁਤ ਜੋ ਪੰਜਾਬ ਦੇ ਖਜ਼ਾਨੇ ਨੂੰ ਵੱਡੇ ਪੱਧਰ ਤੇ ਚੂਨਾ ਲੱਗਿਆ। ਇਹ ਮੈਂ ਕਹਿੰਦਾ ਮੰਦਭਾਗਾ। ਕੰਮ ਗਰਾਊਂਡ ਤੇ ਕਰੋ, ਸਹੀ ਕਰੋ, ਕੰਮ ਉਹ ਕਰੋ ਜੋ ਲੋਕ ਹਿੱਤ 'ਚ ਹੋਣ, ਆਪਣਾ ਪੰਜਾਬ ਸੂਬੇ ਲਈ ਸੋਚਿਆ ਜਾਵੇ, ਕਿਉਂਕਿ ਪੰਜਾਬ ਲਈ ਆਪਣੇ ਲਈ ਕੰਮ ਨਹੀਂ ਕੀਤਾ ਜਾ ਰਿਹਾ। ਕਿਉਂਕਿ ਤੁਸੀਂ BBMB ਦੇਖ ਲਓ ਪਿਛਲੇ ਸਮਿਆਂ 'ਚ, ਅੱਜ ਯੂਨੀਵਰਸਿਟੀ ਦਾ ਮੁੱਦਾ ਚੱਲ ਰਿਹਾ ਜੋ ਚੰਡੀਗੜ੍ਹ ਵਿਖੇ ਹੋ ਰਿਹਾ, ਕਿਸੇ ਨੇ ਕੋਈ ਸਟੈਂਡ ਨਹੀਂ ਲਿਆ ਹਜੇ ਤੱਕ। ਸਰਕਾਰ ਦਾ ਵੀ ਹਾਲਾਂਕਿ ਸਪਸ਼ਟ ਸਟੈਂਡ ਨਹੀਂ ਹੋਇਆ ਇਹਦੇ 'ਚ, ਜਾਂ ਹਾਲਾਂਕਿ ਜਾ ਕੇ ਉੱਥੇ ਬੈਠਣਾ ਚਾਹੀਦਾ ਸੀ ਬੱਚਿਆਂ ਨਾਲ, ਜੋ ਆਪਣਾ ਫਰਜ਼ ਵੀ ਹੈ, ਕਿਉਂਕਿ ਇਹ ਆਪਣੀ ਚੰਡੀਗੜ੍ਹ ਯੂਨੀਵਰਸਿਟੀ ਨਾਲ, ਜਿਹਦੇ ਨਾਲ 200 ਕਾਲਜ ਆਪਣੇ ਨਾਲ ਜੁੜਿਆ ਹੋਇਆ, ਆਪਣੀ ਪੰਜਾਬ ਦੀ ਧਰਤੀ 'ਚ ਬਣਿਆ ਹੋਇਆ ਉਹ। ਤੇ ਹੁਣ ਚੰਡੀਗੜ੍ਹ ਦਾ ਮੁੱਦਾ ਜੋ ਹੁਣ ਕੁਝ ਦਿਨਾਂ ਤੇ ਚੱਲ ਰਿਹਾ ਵੀ ਚੰਡੀਗੜ੍ਹ ਵੀ ਪੰਜਾਬ ਤੋਂ ਜਾ ਰਿਹਾ, ਪਰ ਉਹ ਅਸੀਂ ਥੋੜ੍ਹੀ ਜਾਣ ਦਿੰਦੇ ਆ, ਇਹ ਪੰਜਾਬ ਹੈ। ਪਰ ਕਹਿਣ ਦਾ ਮਤਲਬ ਜਿੱਥੇ ਆਪਣੇ ਫਰਜ਼ ਅਨੁਸਾਰ ਸਾਰਿਆਂ ਨੂੰ ਜ਼ਿੰਮੇਵਾਰੀ ਸਮਝ।